ਜੋ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਯੋਧ ਨਸ਼ਾ ਵਿਰੁੱਧ ਜਿਹੜਾ ਟੈਟ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਡਰਗਸ ਅਡਾਪਟ ਕੀਤਾ ਉਹਦੇ ਤਹਿਤ ਅੱਜ ਅਸੀਂ ਮਕਬੂਲਪੁਰਾ ਦੇ ਵਿੱਚ ਇੱਕ ਡੈਮੋਲਿਸ਼ਨ ਡਰਾਈਵ ਚੱਲ ਰਹੀ ਹੈ ਜੋ ਕਿ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਆਰਡਰ ਕੀਤੇ ਗਏ ਹੈ ਔਰ ਪੁਲਿਸ ਹੈਲਪ ਅਸੀਂ ਪ੍ਰੋਵਾਈਡ ਕੀਤੀ ਹੈ ਇਹ ਗੁਰਮੀਤ ਸਿੰਘ ਨਾਮ ਦਾ ਇੱਕ ਬੜਾ ਨੋਟੋਰੀਅਸ ਸਮੱਗਲਰ ਹੈ ਜਿਨੇ ਨਾਰਕੋਮਨਿਨਾ ਐਲ ਗਾਟਨ ਮਨਿ ਨਾਲੇ ਸਾਰਾ ਨਜਾਇਜ਼ ਜਾਇਦਾਦ ਬਣਾਈ ਹੈ ਔਰ ਉਹਨੂੰ ਜਿਹੜੇ ਬਾਈਲॉज ਦੀ ਵੀ ਵਾਇਲੇਸ਼ਨ ਕੀਤੀ ਹੈ ਇਲੀਗੈਲਿਟੀ ਕਿਤੇ ਟਾਈਮ ਕਾਰਪੋਰੇਸ਼ਨ ਨੇ ਆਰਡਰ ਕੀਤੇ ਉਹਦੇ ਖਿਲਾਫ ਤਿੰਨ ਮੁਕਤਮੇ ਦਰਜ ਹੈ ਇੱਕ ਕਮਰਸ਼ਲ ਕੁਆਂਟੀਟੀ ਦਾ ਐਨਡੀਪੀਐਸ ਦਾ ਮੁਕਤਮਾ ਹੈ ਐਸਐਸਓਸੀ ਮੁਹੱਲੇ ਦੇ ਵਿੱਚ ਉਹ ਉਹਦੇ ਚ ਜੇਲ੍ਹ ਚ ਹੈ ਇਸ ਟਾਈਮ ਜੀ ਔਰ ਉਸ ਤੋਂ ਇਲਾਵਾ ਮਕਬੂਲਪੁਰਾ ਤੇ ਸੁਲਤਾਨਵਿੰਡ ਦੇ ਵਿੱਚ ਵੀ ਉਹਦੇ ਖਿਲਾਫ ਇੱਕ ਮੁਕਤਮਾ ਆਲਰੇਡੀ ਐਨਡੀਪੀਐਸ ਦਾ ਦਰਜ ਹੈ ਔਰ ਇਹ ਜੇ ਅਸੀਂ ਦੇਖੀ ਚਾਹੀਏ ਤੇ ਸਾਡੇ ਅੰਮ੍ਰਿਤਸਰ ਦੇ ਏਰੀਆ ਦੇ ਵਿੱਚ ਕਮਿਸ਼ਨਰੇਟ ਦੇ ਵਿੱਚ ਇਹ ਪੰਜਵੀਂ ਡੈਮੋਲੇਸ਼ਨ ਹੈ ਚਾਰ ਡੈਮੋਲੇਸ਼ਨਸ ਅਸੀਂ ਕਾਪਰੇਸ਼ਨ ਨੂੰ ਹੈਲਪ ਦਿੱਤੀ ਹੈ ਮਾਰਚ ਮਾਰਚ ਮਹੀਨੇ ਤੇ ਔਰ ਜਿਹੜੀ ਕਾਰਗੁਜ਼ਾਰੀ ਜੇ ਆਪਾਂ ਮਾਰਚ ਦੀ ਦੇਖੀਏ ਸਾਰੇ ਮਹੀਨੇ ਦੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੀ ਤਾਂ ਐਨਡੀਪੀਐਸ ਐਕਟ ਦੇ ਤਹਿਤ 125 ਐਫਆਈਆਰ ਅਰਜ ਕੀਤੀਆਂ ਗਈਆਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ 237 ਡਰਗ ਸਮੱਗਲਰ ਤੇ ਪੈਡਲਰ ਫੜੇ ਗਏ ਹਿਰੋਇਨ ਦੀ ਰਿਕਵਰੀ ਇੱਕ ਮਹੀਨੇ ਚ ਬੜੀ ਰਿਮਾਰਕੇਬਲ ਰਹੀ ਹੈ 36.36 ਕਿਲੋ ਹਿਰੋਇਨ ਫੜੀ ਗਈ ਹੈ ਓਪੀਐਮ ਜਿਹੜੀ ਅਫੀਮ ਹੈ ਉਹ 2.179 ਕਿਲੋ ਫੜੀ ਗਈ ਹੈ 5000 513 ਕੈਪਸੂਲ ਤੇ ਗੋਲੀਆਂ ਤੇ ਟੀਕੇ ਫੜੇ ਗਏ ਆ 1.5 ਲੱਖ ਟਰੱਕ ਮੰਨੀ ਫੜੀ ਗਈ ਹੈ ਔਰ 18 ਜਿਹੜੇ ਆ ਵਾਹਨ ਉਹ ਐਨਡੀਪੀਐਸ ਦੇ ਤਹਿਤ ਵਾਂਡਾ ਦੇ ਜ਼ਬਤ ਕੀਤੇ ਗਏ ਆ ਉਹਦੇ ਚ 5 ਫੋਰ व्हीਲਰ ਨੇ ਤੇ 13 ਟੂ व्हीਲਰਸ ਔਰ ਅਗਰ ਵੱਡੀ ਮੱਛੀ ਦੀ ਗੱਲ ਕਰੀਏ ਮਾਰਚ ਮਾਰਚ ਮਹੀਨੇ ਦੇ ਵਿੱਚ ਜਿਹਨੂੰ ਅਸੀਂ 2 ਕਿਲੋ ਐਨਵਾਵ ਜਿਹੜੀ ਰਿਕਵਰੀ ਹੈ ਕੁਝ 9 ਗ੍ਰਫਤਾਰੀਆਂ ਹੋਈਆਂ ਜਿਹ ਚ ਅਮੋਲਕ ਸਿੰਘ ਤੋਂ ਦਾ ਬੇਟਾ ਬੜਾ ਖਿਆਤ ਜਿਹੜਾ ਨਟੋਰੀਅਸ ਡਾਕਸ ਮਗਲਰ ਔਰ ਇੱਕ ਤਰਮਿੰਦਰ ਜਿਹ ਤੋਂ 8 ਕਿਲੋ ਬ੍ਰਾਮਧੋਈ ਮਜੀਠਾ ਰੋਡ ਦੇ ਤਹਿਤ ਔਰ ਇਹ ਪੁਲਿਸ ਦੇ ਉੱਤੇ ਜਿਹੜੀ ਫਾਇਰਿੰਗ ਵਾਲੀ ਇਨਸੀਡੈਂਟਸ ਹੋਏ ਪੰਜ ਹੋਏ ਮਾਰਚ ਦੇ ਵਿੱਚ ਪੁਲਿਸ ਇਨਕਾਊਂਟਰਸ ਦੇ ਵਿੱਚ ਸੋ ਮੈਂ ਸਮਝਦਾ ਕਿ ਜਿਹੜੀ ਮਾਰਚ ਦਾ ਮਹੀਨਾ ਸਪੈਸ਼ਲ ਡਰਾਈਵ ਸੀਗੀ ਉਹਦੇ ਸਾਡੀ ਟੀਮ ਨੇ ਅੱਛਾ ਕੰਮ ਕੀਤਾ ਔਰ ਪਬਲਿਕ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਮੈਂ ਤੁਹਾਨੂੰ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ ਕਿ ਗੁਰੂ ਨਗਰੀ ਦੀ ਸਾਰੀ ਸੰਗਤ ਨੇ ਪਬਲਿਕ ਨੇ ਸਾਡਾ ਬਹੁਤ ਸਾਥ ਦਿੱਤਾ ਔਰ ਬਹੁਤ ਸਾਰੀਆਂ ਟਿਪਸ ਸਾਡੀ ਜਿਹੜੀ ਲੋਕਲ ਡਰਗ ਹੈਲਪਲਾਈਨ ਹੈ ਉਹਦੇ ਤੇ ਵੀ WhatsApp ਤੇ ਆ ਰਹੀਆਂ ਸੇ ਪੰਜਾਬ ਦੀ ਜੋ ਮਾਨਯੋਗ ਸੀਐਮ ਸਾਹਿਬ ਵੱਲੋਂ ਚਲਾਈ ਜਾਂਦੀ ਉਸ ਤੇ ਤਾਂ ਆ ਹੀ ਰਹੀਆਂ ਤੇ ਉਹਦੇ ਨਾਲ ਸਾਨੂੰ ਬੜੀ ਅੱਛੀ ਇਨਫੋਰਮੇਸ਼ਨ ਮਿਲ ਰਹੀ ਹੈ ਔਰ ਮੈਂ ਆਸ ਹੈ ਮੈਨੂੰ ਪੂਰੀ ਕਿ ਇਸ April ਮਹੀਨੇ ਦੇ ਆਗਾਜ਼ ਦੇ ਵਿੱਚ ਜਿਵੇਂ ਆਪਾਂ ਡੈਮੋਲਿਸ਼ਨ ਤੋਂ ਸ਼ੁਰੂ ਕੀਤਾ ਇਹਦੇ ਚ ਵੀ ਇਸ ਜਿਹੜੀ ਡਰੱਗਸ ਦੇ ਅਗੇਂਸਟ ਡਰਾਈਵ ਹੈ ਉਹਦੇ ਚ ਇਸੇ